ਆਸਾ ਮਹਲਾ ਪਹਿਲਾ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਆਪੈ ਦੋਸ਼ ਨ ਦੇਈ ਕਰਤਾ, ਜਮ ਕਰ ਮੁਗਲ ਚੜ੍ਹਾਇਆ। ਏਤੀ ਮਾਰ ਪਈ ਕਰਲਾਣੈ, ਤੈਂ ਕੀ ਦਰਦ ਨ ਆਇਆ। ਕਰਤਾ ਤੂੰ ਸਭਨਾ ਕਾ ਸੋਈ, ਜੇ ਸਕਤਾ ਸਕਤੇ ਕੋ ਮਾਰੇ, ਤਾਂ ਮਨ ਰੋਸ ਨ ਹੋਈ। ਰਹਾਉ। ਸਕਤਾ ਸ਼ੀਂਹ ਮਾਰੇ ਪੈ ਵਗੈ, ਖਸਮੈ ਸਾ ਪੁਰਸਾਈ। ਰਤਨ ਵਿਗਾੜ ਵਿਗੋਏ ਕੁੱਤੀ, ਮੋਇਆਂ ਸਾਰ ਨ ਕਾਈ। ਆਪੇ ਜੋੜ ਵਿਛੋੜੇ, ਆਪੇ ਵੇਖ ਤੇਰੀ ਵਡਿਆਈ। ਜੇ ਕੋ ਨਾਉ ਧਰਾਇ ਵੱਡਾ, ਸਾਥ ਕਰੇ ਮਨ ਭਾਣੇ। ਖਸਮੈ ਨਦਰੀ ਕੀੜਾ ਆਵੈ, ਜੇਤੇ ਚੁਗੈ ਦਾਣੇ। ਮਰ ਮਰ ਜੀਵੈ ਤਾਂ ਕਿਛ ਪਾਏ, ਨਾਨਕ ਨਾਮ ਵਖਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਸਾ ਰਾਗ ਅੰਦਰ ਦਰਜ 39ਵਾਂ ਸ਼ਬਦ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ, ਔਰ ਇਹ ਇਸ ਰਾਗ ਵਿੱਚ ਇਹ ਆਖਰੀ ਸ਼ਬਦ ਹੈ, ਜਿਹਦੇ ਵਿੱਚ ਗੁਰੂ ਸਾਹਿਬ ਰਹਾਉ ਦੀ ਪੰਕਤੀ ਜੋ ਕੇਂਦਰੀ ਭਾਵ ਹੈ ਵਿੱਚ ਸਮਝਾ ਰਹੇ ਨੇ ਕਿ ਕਰਤਾ ਤੂੰ ਸਭਨਾ ਕਾ ਸੋਈ, ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਸਾਰੀ ਸ੍ਰਿਸ਼ਟੀ ਦੇ ਜੀਵਾਂ ਜੰਤਾਂ ਨੂੰ ਪੈਦਾ ਕਰਨ ਵਾਲਾ ਤੂੰ ਹੈ। ਤੇ ਜੇ ਇਸ ਤੇਰੀ ਪੈਦਾ ਕੀਤੀ ਸ੍ਰਿਸ਼ਟੀ ਵਿੱਚ ਜੇ ਸਕਤਾ ਸਕਤੇ ਕੋ ਮਾਰੇ, ਕੋਈ ਅਗਰ ਇੱਕ ਡਾਢਾ ਬੰਦਾ ਕਿਸੇ ਦੂਜੇ ਡਾਢੇ ਨੂੰ ਮਾਰੇ, ਤਾਂ ਮਨ ਰੋਸ ਨਾ ਹੋਈ, ਫਿਰ ਮਨ 'ਚ ਕੋਈ ਅਫਸੋਸ ਨਹੀਂ ਹੁੰਦਾ, ਕਿਉਂਕਿ ਸਹਿਜ ਸੁਭਾਅ ਬੰਦਾ ਆਖਦਾ ਵੀ ਇਹ ਬੰਦਾ ਬੜਾ ਡਾਢਾ ਸੀ, ਲੋਕਾਂ ਲਈ ਬੜਾ ਦੁੱਖ ਕਲੇਸ਼ ਦਾ ਕਾਰਨ ਸੀ। ਇਹ ਚੰਗਾ ਹੋਇਆ ਕੋਈ ਦੂਜਾ ਡਾਢਾ ਆਇਆ, ਇਸ ਨੂੰ ਕੁਟਾਸਾ ਫੇਰ ਗਿਆ, ਇਹਦਾ ਦਿਮਾਗ ਠਿਕਾਣੇ ਕਰ ਗਿਆ। ਸਾਰੇ ਹੀ ਇਹ ਗੱਲ ਆਖਦੇ, ਬੜੀ ਚੰਗੀ ਗੱਲ ਹੋਈ ਜੀ, ਵੀ ਇਹ ਬੜਾ ਬਿਟ ਰਿਹਾ ਸੀ ਨਾ, ਬੜਾ ਤੰਗ ਕਰਦਾ ਸੀ, ਚਲੋ ਅੱਜ ਕੋਈ ਇਸ ਨੂੰ ਵੀ ਟੱਕਰਨ ਵਾਲਾ ਆਇਆ। ਉਹ ਗੱਲ ਇਸ ਰਹਾਉ ਦੀ ਪੰਕਤੀ ਵਿੱਚ ਹੋਈ ਹੈ। ਇੱਥੇ ਕਿਸੇ ਦਾ ਕਿਆਸ ਕਰਨ ਦੀ ਗੱਲ ਨਹੀਂ ਆਈ, ਕੋਈ ਡਾਢਾ ਕਿਸੇ ਨੂੰ ਮਾਰ ਗਿਆ ਤੇ ਬੜੀ ਦੁੱਖ ਦੀ ਗੱਲ ਹੋ ਗਈ, ਬੜੀ ਕਿਆਸ ਦੀ ਗੱਲ ਹੋ ਗਈ। ਮੈਂ ਇਹ ਗੱਲ ਤਾਂ ਕਹਿੰਦਾ ਕਿ ਅਕਸਰ ਇਸ ਸ਼ਬਦ ਦਾ ਜੋ ਭਾਵ ਹੈ, ਉਹ ਕੁਝ ਗਲਤ ਤਰੀਕੇ ਨਾਲ ਲਿਆ ਗਿਆ ਔਰ ਅਕਸਰ ਇਸ ਪੰਕਤੀ ਤੋਂ ਬੜਾ ਧੋਖਾ ਖਾਧਾ ਗਿਆ, ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਕਰਲਾਣੇ ਦੀ ਜਗ੍ਹਾ ਤੇ ਕੁਰਲਾਣੇ ਪੜ੍ਹਦੇ ਹਾਂ ਆਮ ਤੌਰ ਅਸੀਂ। ਕੁਰਲਾਣੇ ਨਹੀਂ ਹੈ, ਕਰਲਾਣੇ ਹੈ, ਕੱਕੇ ਨੂੰ ਔਂਕੜ ਨਹੀਂ ਹੈ। ਕਿ ਬਈ ਇਹਨਾਂ ਵਿਚਾਰਿਆਂ ਸੈਦਪੁਰੀਆਂ ਨੂੰ ਇੰਨੀ ਮਾਰ ਪਈ, ਇਹ ਕੁਰਲਾ ਉੱਠੇ, ਹੇ ਪ੍ਰਮਾਤਮਾ ਤੈਨੂੰ ਦਰਦ ਨਹੀਂ ਆਇਆ? ਇਸ ਤਰ੍ਹਾਂ ਦੇ ਅਰਥ ਕਰਦੇ ਆਏ ਹਾਂ ਅਸੀਂ। ਜੇ ਇਹ ਗੱਲ ਕਹੀ ਜਾਏ ਗੁਰੂ ਨਾਨਕ ਸਾਹਿਬ ਵੱਲੋਂ ਕਿ ਗੁਰੂ ਨਾਨਕ ਸਾਹਿਬ ਪ੍ਰਮਾਤਮਾ ਨੂੰ ਕਹਿ ਦੇਣ ਕਿ ਬਈ ਇਹਨਾਂ ਵਿਚਾਰਿਆਂ ਨੂੰ ਸੈਦਪੁਰ ਨੂੰ ਇੰਨੀ ਮਾਰ ਪੈ ਗਈ, ਇਹ ਪ੍ਰਭੂ ਤੈਨੂੰ ਦਰਦ ਨਹੀਂ ਆਇਆ, ਇਹਦਾ ਮਤਲਬ ਗੁਰੂ ਸਾਹਿਬ ਉਸ ਅਕਾਲ ਪੁਰਖ ਵਾਹਿਗੁਰੂ ਕੋਲੋਂ ਜ਼ਿਆਦਾ ਦਰਦਮੰਦ ਸਨ।
ਜਿਹੜੇ ਕਿ ਨਾਨਕ ਨੀਚ ਕੈ ਵਿਚਾਰ, ਵਾਰਨ ਜਾਵਾਂ ਏਕ ਵਾਰ ਆਖਣ ਵਾਲੇ ਗੁਰੂ ਨਾਨਕ ਸਾਹਿਬ ਉਸ ਪਰਮਾਤਮਾ ਤੇ ਦੋਸ਼ ਲਗਾ ਗਏ ਕਿ ਵਾਹਿਗੁਰੂ, ਇਹਨਾਂ ਲੋਕਾਂ ਨੂੰ ਇੰਨੀ ਮਾਰ ਕੁੱਟ ਪੈ ਗਈ ਤੇ ਤੈਨੂੰ ਦਰਦ ਨਹੀਂ ਆਇਆ। ਤੇ ਉਹੀ ਗੁਰਬਾਣੀ ਦਾ ਸਿਧਾਂਤ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਗੁਰੂ ਔਰ ਕਰਤਾਰ ਪਰਮਾਤਮਾ ਕਦੇ ਭੁੱਲ ਨਹੀਂ ਕਰਦੇ, ਉਹ ਕਦੇ ਭੁੱਲਦੇ ਨਹੀਂ। ਉੱਥੇ ਉਹਨਾਂ ਦੀ ਕਿਹੜੀ ਫਰਜ਼ ਸ਼ਨਾਸੀ ਹੈ, ਉਹ ਆਪਣੇ ਫਰਜ਼ ਤੋਂ ਕਦੇ ਨਹੀਂ ਭੁੱਲਦੇ। ਪਰ ਇਹ ਅਰਥ ਕਿਵੇਂ ਸਿਧਾਂਤ ਅਨੁਸਾਰ ਹੋ ਸਕਦੇ ਨੇ ਕਿ ਗੁਰੂ ਪਾਤਸ਼ਾਹ ਪਰਮਾਤਮਾ ਨੂੰ ਉਲਾਂਭਾ ਦੇਈ ਜਾਣ ਵੀ ਇਹਨਾਂ ਵਿਚਾਰਿਆਂ ਨੂੰ ਮਾਰ ਪਈ, ਤੈਨੂੰ ਕਿਆਸ ਨਹੀਂ ਆਇਆ? ਅਸਲ ਵਿੱਚ ਇੱਥੇ ਕੋਈ ਕਿਆਸ ਕਿਊਸ ਵਾਲੀ ਗੱਲ ਹੀ ਨਹੀਂ ਹੈ। ਇਹ ਸ਼ਬਦ ਜਿਹੜਾ ਹੈ, ਗੁਰਬਾਣੀ ਵਿੱਚ ਚਾਰ ਸ਼ਬਦ ਨੇ ਜਿਹਨਾਂ ਨੂੰ ਅਸੀਂ ਬਾਬਰ ਬਾਣੀ ਦੇ ਸ਼ਬਦ ਕਹਿੰਦੇ ਹਾਂ। ਪਹਿਲਾ ਸ਼ਬਦ ਆਸਾ ਰਾਗ ਅੰਦਰ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀਂ ਗਿਆਨ ਵੇ ਲਾਲੋ, ਪਾਪ ਕੀ ਜੰਝ ਲੈ ਕਾਬਲੂੰ ਧਾਇਆ ਜ਼ੋਰੀ ਮੰਗੈ ਦਾਨ ਵੇ ਲਾਲੋ। ਹੈਂ, ਸ਼ਰਮ ਧਰਮ ਦੁਇ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਬਈ ਇਹਨਾਂ ਲੋਕਾਂ 'ਚ ਸ਼ਰਮ ਧਰਮ ਖਤਮ ਹੋ ਗਿਆ ਇਹਨਾਂ ਵਿੱਚੋਂ, ਇਹਨਾਂ 'ਚ ਕੂੜ ਹੀ ਕੂੜ ਪ੍ਰਧਾਨ ਹੈ। ਇਸ ਲਈ ਬਈ ਜਿਹੜਾ ਬਾਬਰ ਹੈ, ਇਹ ਮੈਂ ਜੈਸੀ ਬੋਲੀ ਬੋਲਦਾ ਹਾਂ, ਐਸਾ ਹੋਣਾ ਹੈ, ਜੈਸੀ ਮੈਂ ਖਸਮ ਬਣੀ ਤੈਸਾ ਕਰੀਂ ਗਿਆਨ ਵੇ ਲਾਲੋ, ਮੈਂ ਵੈਸਾ ਗਿਆਨ ਕਰਦਾ ਕਿ ਇਹਨਾਂ ਨੂੰ ਮਾਰ ਕੁੱਟ ਪੈਣੀ ਹੈ। ਬਾਕੀ ਪੂਰਾ ਸ਼ਬਦ ਅਸੀਂ ਇਸ ਵੇਲੇ ਇਸ ਵਿਸ਼ੇ 'ਚ ਨਹੀਂ ਵਿਚਾਰ ਸਕਦੇ, ਜਿਹਦੇ ਇਹ ਦ੍ਰਿੜ ਕਰਵਾਇਆ ਕਿ ਇਹਨਾਂ ਲੋਕਾਂ ਨੇ ਇਤਨੀ ਅਤੀ ਚੁੱਕੀ ਹੋਈ ਹੈ ਕਿ ਇਹਨਾਂ ਦੀ ਬੁਰੀ ਹਾਲ ਹੋਣੀ ਹੈ। ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸੰਭਾਲਸੀ ਬੋਲਾ। ਇਹਨਾਂ ਦੇ ਸਰੀਰ ਰੂਪੀ ਕੱਪੜੇ ਟੁਕ ਟੁਕ ਕੇ ਟੋਟੇ ਟੋਟੇ ਕਰਨਗੇ, ਬਾਬਰ ਦੇ ਫੌਜੀ ਉਹ ਆ ਕੇ ਹਮਲਾ ਕਰਨਗੇ। ਆਵਨ 78 ਜਾਣ 97, ਹੋਰ ਵੀ ਉੱਠਸੀ ਮਰਦ ਕਾ ਚੇਲਾ। ਉਹ 1578 ਚ ਆਉਣਗੇ ਤੇ 1597 ਚ ਚਲੇ ਜਾਣਗੇ। ਇੱਥੇ 1500 ਪਿੱਛੇ ਲਫ਼ਜ਼ ਨਹੀਂ ਬੋਲਿਆ, ਖਾਲੀ 78 ਤੇ 97 ਬੋਲਿਆ, ਕਿਉਂਕਿ ਉਹੀ ਸਦੀ ਚੱਲਦੀ ਪਈ ਸੀ ਉਸ ਵੇਲੇ ਗੁਰੂ ਨਾਨਕ ਸਾਹਿਬ ਦੇ ਵੇਲੇ। ਤੇ ਜਿਹੜੀ ਸਦੀ ਚੱਲ ਰਹੀ ਹੋਵੇ, ਅਸੀਂ ਉਸ ਸਦੀ ਨੂੰ ਨਹੀਂ ਬੋਲਦੇ ਕਿ ਕੇਵਲ ਆਖਰੀ ਸੰਨ ਬੋਲਦੇ ਹਾਂ ਕਈ ਦਫਾ। ਇਹ 78 ਵੀ 15 ਸਦੀ ਦਾ ਹੈ ਤੇ 97 ਵੀ 15 ਸਦੀ ਦਾ ਹੈ ਕਿ ਉਹ ਆਉਣਗੇ, ਇਹਨਾਂ ਨੂੰ ਕਟਾਸਾ ਫੇਰਨਗੇ। ਤੇ ਜਦੋਂ ਆਏ, ਇਹਨਾਂ ਨੂੰ ਕਟਾਸਾ ਫਿਰਿਆ, ਜਿਨ੍ਹਾਂ ਨੇ ਸ਼ਰਮ ਧਰਮ ਜਿਨ੍ਹਾਂ 'ਚ ਉੱਡੀ ਹੋਈ ਸੀ, ਫਿਰ ਕਾਹਦਾ ਕਿਆਸ ਹੈ ਬਈ? ਤੇ ਇਹ ਰਹਾਉ ਦੀ ਪੰਕਤੀ ਦੀ ਗੱਲ ਸਮਝੀਏ ਕਿ ਕਰਤਾ ਤੂੰ ਸਭਨਾ ਕਾ ਸੋਈ, ਹੇ ਪ੍ਰਭੂ, ਤੂੰ ਸਾਰੀ ਸ੍ਰਿਸ਼ਟੀ ਦਾ ਮਾਲਕ ਕਰਤਾ ਹੈ। ਇਸ ਲਈ ਤੇਰੀ ਪੈਦਾ ਹੋਈ ਜਿਹੜੀ ਕੀਤੀ ਹੋਈ ਲੁਕਾਈ ਹੈ, ਇਸ ਲੁਕਾਈ ਵਿੱਚ ਅਗਰ ਕੋਈ ਬੰਦਾ ਇੱਕ ਅੱਧਾ ਡਾਢਾ ਹੋ ਜਾਏ, ਤੇਰਾ ਡਰ ਭੈ ਭੁੱਲ ਕੇ ਉਹ ਬਾਕੀ ਸੰਸਾਰ ਲਈ ਦੁੱਖ ਦਾ ਕਾਰਨ ਬਣ ਜਾਏ, ਜੇ ਸਕਤਾ ਸਕਤੇ ਕੋ ਮਾਰੇ, ਇਸ ਲਈ ਜੇ ਕੋਈ ਉਸ ਡਾਢੇ ਨੂੰ ਕੋਈ ਦੂਜਾ ਡਾਢਾ ਆ ਕੇ ਮਾਰੇ, ਤਾਂ ਮਨ ਰੋਸ ਨਾ ਹੋਈ। ਫਿਰ ਮਨ 'ਚ ਕੋਈ ਰੋਸ ਨਹੀਂ ਹੁੰਦਾ, ਅਫਸੋਸ ਨਹੀਂ ਹੁੰਦਾ। ਇਸ ਸ਼ਬਦ ਤੇ ਅਫਸੋਸ ਨਹੀਂ ਕੀਤਾ ਗਿਆ, ਬਲਕਿ ਇੱਕ ਹਕੀਕਤ ਦੱਸੀ ਗਈ ਕਿ ਗਲਤ ਕੰਮ ਕਰਨ ਵਾਲਿਆਂ ਨੂੰ ਸਜ਼ਾ ਮਿਲਦੀ ਮਿਲਦੀ ਹੈ। ਫਿਰ ਦੇਖੋ, ਇਹ ਜਿਹੜੇ ਲੋਕ ਜਿਨ੍ਹਾਂ ਨੂੰ ਸ਼ਰਮ ਧਰਮ ਜਿਨ੍ਹਾਂ 'ਚ ਉੱਡੀ ਹੋਈ ਸੀ, ਇਹਨਾਂ ਨਾਲ ਕੀ ਹੋਇਆ ਕਿ ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਖੁਰਾਸਾਨ ਦੇ ਰਹਿਣ ਵਾਲੇ ਮੁਗਲਾਂ ਨੂੰ ਪਰਮਾਤਮਾ ਨੇ ਉਹਨਾਂ ਦਾ ਖਸਮਾਨਾ ਕੀਤਾ, ਭਾਵ ਉਹਨਾਂ ਦੇ ਮਨ 'ਚ ਇਹ ਪ੍ਰੇਰਨਾ ਉੱਠੀ ਕਿ ਇਸ ਇਲਾਕੇ ਤੇ ਹਮਲਾ ਕੀਤਾ ਜਾਏ, ਕਿਉਂਕਿ ਸੈਦਪੁਰੀ ਪਠਾਨ ਜਿਹੜੇ ਲੋਕ ਬਿਟਰੇ ਹੋਏ ਸਨ, ਇੱਥੇ ਪਠਾਨਾਂ ਦਾ ਰਾਜ ਸੀ।
ਤੇ ਉਹਨਾਂ ਨੂੰ ਸਬਕ ਸਿਖਾਉਣ ਵਾਸਤੇ ਪਰਮਾਤਮਾ ਨੇ ਖੁਰਾਸਾਨ ਦਾ ਖਸਮਾਨਾ ਕੀਤਾ, ਭਾਵ ਉਹਨਾਂ ਅੰਦਰ ਪ੍ਰੇਰਨਾ ਦਿੱਤੀ ਇਸ ਮੁਲਕ ਤੇ ਹਮਲਾ ਕਰਨ ਦੀ। ਕਿਉਂਕਿ ਆਪੈ ਦੋਸ਼ ਨਾ ਦੇਈ ਕਰਤਾ ਜਮ ਕਰ ਮੁਗਲ ਚੜ੍ਹਾਇਆ। ਪਰਮਾਤਮਾ ਆਪਣੇ ਆਪ ਤੇ ਦੋਸ਼ ਨਹੀਂ ਆਉਣ ਦਿੰਦਾ ਬਈ ਕਿਸੇ ਨਾਲ ਕੋਈ ਜ਼ੁਲਮ ਹੋ ਰਿਹਾ ਹੋਵੇ ਤੇ ਉਸ ਜ਼ੁਲਮ ਦੀ ਉਹ ਰਾਖੀ ਨਾ ਕਰੇ। ਉਹ ਕੋਈ ਨਾ ਕੋਈ ਉਸ ਜ਼ੁਲਮ ਨੂੰ ਮਿਟਾਉਣ ਦਾ ਬੰਦੋਬਸਤ ਕਰਦਾ ਪਰਮਾਤਮਾ, ਆਪਣੇ ਤੇ ਦੋਸ਼ ਨਹੀਂ ਆਉਣ ਦਾ। ਇਸ ਵਾਸਤੇ ਉਸਨੇ ਜਮ ਬਣਾ ਕੇ ਮੁਗਲ ਇਹਨਾਂ ਪਠਾਣਾਂ ਦੇ ਆ ਚੜ੍ਹਾਏ ਸੈਦਪੁਰ ਦੇ ਵਿੱਚ। ਤੇ ਫਿਰ ਇਹਨਾਂ ਨੂੰ ਇੰਨੀ ਮਾਰ ਕੁੱਟ ਹੋਈ ਕਿ ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਪ੍ਰਭੂ, ਇਹਨਾਂ ਨੂੰ ਇੰਨੀ ਮਾਰ ਪਈ ਕਿ ਕੁਰਲਾ ਉੱਠੇ, ਪਰ ਤੈਨੂੰ ਦਰਦ ਨਹੀਂ ਆਇਆ। ਦਰਦ ਇਸੇ ਵਾਸਤੇ ਨਹੀਂ ਆਇਆ ਕਿਉਂਕਿ ਜੇ ਸਕਤਾ ਸਕਤਾ ਕੋ ਮਾਰੇ ਤਾਂ ਮਨ ਰੋਸ ਨਾ ਹੋਈ, ਫਿਰ ਕੋਈ ਅਫਸੋਸ ਨਹੀਂ ਹੁੰਦਾ। ਸਕਤਾ ਸ਼ੀਂਹ ਮਾਰੇ ਪੈ ਵਗੈ ਖਸਮੇ ਸਾ ਪੁਰਸਾਈ। ਜੇ ਕੋਈ ਡਾਢਾ ਸ਼ੇਰ ਕਿਸੇ ਗਾਵਾਂ ਚਾਰਨ ਵਾਲੇ ਬੰਦੇ ਦੇ ਗਾਵਾਂ ਤੇ ਆ ਕੇ ਪੈ ਜਾਏ ਤੇ ਉਹ ਜਿਹੜਾ ਗਾਵਾਂ ਦਾ ਮਾਲਕ ਖਸਮ ਹੁੰਦਾ ਹੈ, ਉਸੇ ਦਾ ਪੁਰਸ਼ਾਰਥ ਬਣਦਾ, ਉਸੇ ਦਾ ਫਰਜ਼ ਬਣਦਾ ਕਿ ਉਹਨਾਂ ਗਾਵਾਂ ਦੀ ਰਾਖੀ ਲਈ ਕੋਈ ਬੰਦੋਬਸਤ ਕਰੇ। ਇਸ ਤਰ੍ਹਾਂ ਇਹ ਸੈਦਪੁਰੀ ਗਰੀਬ ਲੋਕ ਜਿਹੜੇ ਗਾਵਾਂ ਵਾਂਗ ਸ਼ਰੀਫ ਸਨ, ਜਿਨ੍ਹਾਂ ਉੱਤੇ ਇਹ ਹਾਕਮ ਪਠਾਣ ਜ਼ੁਲਮ ਕਰਦੇ ਸਨ, ਜਿਨ੍ਹਾਂ ਅੱਤ ਚੁੱਕੀ ਹੋਈ ਸੀ, ਉਸ ਅੱਤ ਦਾ ਜ਼ਿਕਰ ਜੈਸੀ ਮੈਂ ਆਵੈ ਖਸਮ ਕੀ ਬਾਣੀ ਵਾਲੇ ਸ਼ਬਦ ਵਿੱਚ ਵੀ ਹੈ। ਤੇ ਇਸੇ ਬਾਬਰੋਨੀ ਦੇ ਦੋ ਜਿਹੜੇ ਹੋਰ ਸ਼ਬਦ ਹਨ, ਜਿਨ ਸਿਰ ਸੋਹਨ ਪੱਟੀਆਂ ਮਾਂਗੀ ਪਾਏ ਸੰਦੂਰ, ਸੇ ਸਿਰ ਕਾਤੀ ਮੁੰਨੀਅਨ ਗਲ ਵਿੱਚ ਆਵੈ ਧੂੜ, ਉਹ ਸ਼ਬਦ। ਅਤੇ ਦੂਸਰਾ, ਕਹਾਂ ਸੋ ਖੇਲਤ ਬੇਲਾ ਘੋੜੇ, ਕਹਾਂ ਭੇਰੀ ਸ਼ਹਿਨਾਈ, ਕਹਾਂ ਸੋ ਆਰਸੀ ਮੂੰਹ ਬੰਕੇ ਏਥੈ ਦਿਸੇ ਨਾਹੀ। ਉਹਨਾਂ ਸ਼ਬਦਾਂ ਵਿੱਚ ਇਹਨਾਂ ਲੋਕਾਂ ਦੀਆਂ ਉਹ ਕਰਤੂਤਾਂ ਵੀ ਜ਼ਿਕਰ ਕੀਤੀਆਂ ਗਈਆਂ ਨੇ ਕਿ ਇਹਨਾਂ ਦੀ ਇਹ ਦੁਰਗਤ ਕਿਉਂ ਹੋਈ ਕਿ ਇਹਨਾਂ ਨੇ ਅੱਤ ਚੁੱਕੀ ਹੋਈ ਸੀ ਦੀਨ ਧਰਮ ਭੁੱਲ ਕੇ, ਇਹ ਮੋਹ ਮਾਇਆ ਦੇ ਨਸ਼ੇ ਵਿੱਚ ਇਤਨੇ ਪਾਗਲ ਹੋਏ ਸਨ, ਇਹ ਗਰੀਬ ਜਨਤਾ ਜਿਹੜੀ ਗਵਾਂ ਦੇ ਵੇਗ ਵਾਂਗ ਸੀ, ਉਹਦੀ ਪਰਵਾਹ ਨਹੀਂ ਸਨ ਕਰਦੇ। ਇਸ ਵਾਸਤੇ ਉਸ ਮਾਲਕ ਨੂੰ ਹੀ ਇਹ ਪੁਰਸ਼ਾਰਥ ਹੁੰਦਾ, ਫਰਜ਼ ਹੁੰਦਾ ਹੈ ਕਿ ਆਪਣੇ ਉਸ ਗਵਾਂ ਦੀ ਰਾਖੀ ਕਰੇ। ਜੇ ਸਕਤਾ ਸ਼ੀਂਹ ਮਾਰੇ ਪੈ ਵਗੈ, ਜੇ ਉਹਨਾਂ ਤੇ ਆ ਕੇ ਕੋਈ ਡਾਢਾ ਸ਼ੇਰ ਪੈ ਜਾਏ ਤੇ ਉਹ ਉਹਨਾਂ ਗਵਾਂ ਦੀ ਰਾਖੀ ਜਿਵੇਂ ਮਾਲਕ ਕਰਦਾ ਹੈ, ਇਸੇ ਤਰ੍ਹਾਂ ਇਹਨਾਂ ਦੀ ਰਾਖੀ ਵੀ ਪਰਮਾਤਮਾ ਨੇ ਕੀਤੀ। ਇਸ ਲਈ ਕਿਸੇ ਨੂੰ ਦਰਦ ਆਉਣ ਦੀ ਕੋਈ ਗੱਲ ਵਜ੍ਹਾ ਹੀ ਨਹੀਂ ਹੈ। ਰਤਨ ਵਿਗਾੜ ਵਿਗੋਏ ਕੁੱਤੀ, ਜਿਹੜੇ ਕਿ ਆਪਣਾ ਮਨੁੱਖਾ ਰਤਨਾਂ ਵਰਗਾ ਕੀਮਤੀ ਜਨਮ ਮੋਹ ਮਾਇਆ ਦੇ ਵਿੱਚ ਗਰਕ ਹੋ ਕੇ ਵਿਗਾੜ ਵਿਗੋਏ, ਵਿਗਾੜ ਕੇ ਵਿਗੁੱਤੇ ਖੁਆਰ ਹੋਏ, ਕੁੱਤੀ ਮੋਇਆਂ ਸਾਰ ਨਾ ਗਏ, ਕੁੱਤਿਆਂ ਦੀ ਤਰ੍ਹਾਂ ਅੱਜ ਖੁਆਰ ਹੋਏ ਕਿ ਇਹਨਾਂ ਮੋਇਆਂ ਦੀ ਕੋਈ ਸਾਰ ਵੀ ਲੈਣ ਵਾਲਾ ਨਹੀਂ। ਹੁਣ ਤੁਸੀਂ ਦੱਸੋ, ਇੱਥੇ ਕਿਆਸ ਕਰ ਰਹੇ ਨੇ ਗੁਰੂ ਪਾਤਸ਼ਾਹ ਕਿ ਇਹ ਦੱਸ ਰਹੇ ਨੇ ਕਿ ਇਹਨਾਂ ਨੇ ਆਪਣਾ ਮਨੁੱਖਾ ਰਤਨ ਜੀਵਨ ਵਿਗਾੜਿਆ ਹੋਇਆ ਸੀ ਔਰ ਕੁੱਤਿਆਂ ਵਾਲੇ ਕੰਮ ਕਰਦੇ ਸਨ ਤੇ ਕੁੱਤਿਆਂ ਦੀ ਤਰ੍ਹਾਂ ਹੀ ਅੱਜ ਖੁਆਰ ਹੋਏ। ਇੱਥੇ ਕੋਈ ਉਹਨਾਂ ਦਾ ਕਿਆਸ ਥੋੜ੍ਹੀ ਕਹਾ ਜਾ ਰਿਹਾ। ਅਸੀਂ ਕਿਹੜੇ ਪਾਸੇ ਲੈ ਗਏ ਇਸ ਸ਼ਬਦ ਨੂੰ? ਆਪੇ ਜੋੜ ਵਿਛੋੜੇ ਆਪੇ ਵੇਖ ਤੇਰੀ ਵਡਿਆਈ। ਉਹ ਭਾਈ, ਇਹ ਤੇ ਪ੍ਰਭੂ ਤੇਰੀ ਵਡਿਆਈ ਹੈ, ਸਮਝੀਏ ਅਸੀਂ, ਇਹ ਤੇ ਪ੍ਰਭੂ ਦੀ ਵਡਿਆਈ ਹੈ। ਗੁਰੂ ਸਾਹਿਬ ਕਰਨ, ਆਪੇ ਜੋੜ ਵਿਛੋੜੇ, ਆਪੇ ਉਹ ਜੋੜਦਾ ਤੇ ਆਪੇ ਵਿਛੋੜਦਾ। ਵੇਖ ਤੇਰੀ ਵਡਿਆਈ, ਪ੍ਰਭੂ ਤੇਰੀ ਵਡਿਆਈ ਹੈ। ਜੇ ਕੋਈ ਇਹਦਾ ਆਕੀ ਹੋ ਜਾਏ ਨਾ, ਉਹਨੂੰ ਸਿੱਧੇ ਰਸਤੇ ਪਾਉਣ ਦੀ ਵੀ ਤੇਰੀ ਹੀ ਵਡਿਆਈ ਹੈ, ਤੂੰ ਹੀ ਫਿਰ ਉਸਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਧੇ ਕਰਦਾ ਹੈ। ਜੇ ਕੋ ਨਾਉ ਧਰਾਏ ਵੱਡਾ, ਸਾਧ ਕਰੇ ਮਨ ਭਾਣੇ।
ਅਗਰ ਕੋਈ ਬੰਦਾ ਆਪਣਾ ਬੜਾ ਨਾਮ ਨਾ ਖੱਟ ਲਵੇ, ਆਪਣੀ ਬੜੀ ਦੁਹਾਈ ਪਾ ਦੇਵੇ ਕਿ ਬਈ ਜੋ ਕੁਛ ਹੈ ਮੈਂ ਹੀ ਹਾਂ, ਮੇਰੇ ਅੱਗੇ ਕਿਸੇ ਦੀ ਨਹੀਂ ਚੱਲਦੀ, ਇਸ ਤਰ੍ਹਾਂ ਕੋਈ ਜੇਕਰ ਆਪਣੀ ਵਡਿਆਈਆਂ ਕਰਦਾ ਪਿਆ, ਆਪਣੀ ਵਡਿਆਈ ਵਿੱਚ ਆਕੜਿਆ ਹੋਵੇ, ਜੇ ਕੋ ਨਾਉ ਧਰਾਇ ਵੱਡਾ, ਸਾਦ ਕਰੇ ਮਨ ਭਾਣੇ, ਤੇ ਜ਼ਿੰਦਗੀ ਵਿੱਚ ਮਨ ਭਾਣੇ ਸਵਾਦ ਮਾਰਦਾ ਫਿਰੇ ਦੁਨੀਆ ਦੇ ਲੁੱਟ ਖਸੁੱਟ ਕਰਕੇ, ਖਸਮੈ ਨਦਰੀ ਕੀੜਾ ਆਵੈ ਜੇਤੇ ਚੁਗੈ ਦਾਣੇ। ਉਹ ਮਾਲਕ ਪ੍ਰਭੂ ਦੀ ਨਜ਼ਰਾਂ ਵਿੱਚ ਕੀੜੇ ਸਮਾਨ ਹੀ ਹੈ, ਦਾਣੇ ਚੁਗ ਰਿਹਾ, ਸੰਸਾਰ ਦੇ ਸੁੱਖ ਜਿਹੜੇ ਭੋਗ ਰਿਹਾ ਉਹ। ਤੇ ਇੱਥੇ ਤੁਸੀਂ ਮੈਨੂੰ ਦੱਸੋ, ਇਹ ਕਿਵੇਂ ਗੱਲ ਬਣਦੀ ਹੈ ਵੀ ਗੁਰੂ ਜੀ ਉਹਨਾਂ ਸੈਦਪੁਰੀ ਪਠਾਣਾਂ ਦਾ ਕਿਆਸ ਖਾ ਰਹੇ ਨੇ ਵੀ ਏਤੀ ਮਾਰ ਪਈ ਕਰਲਾਣੇ ਤੇ ਕੀ ਦਰਦ ਨਾ ਆਇਆ। ਕਿਆਸ ਨਹੀਂ ਖਾ ਰਹੇ, ਉਹਨਾਂ ਦੀ ਦੁਰਗਤ ਦਾ ਦੱਸ ਰਹੇ ਨੇ ਕਿ ਇਹਨਾਂ ਦੀ ਆਪਣੀ ਕਰਤੂਤਾਂ ਕਾਰਨ, ਕਿਉਂਕਿ ਇਹ ਆਪਣਾ ਮਨੁੱਖਾ ਰਤਨ ਰੂਪੀ ਜੀਵਨ ਵਿਗਾੜ ਚੁੱਕੇ ਸਨ ਔਰ ਮਨ ਮਰਜ਼ੀ ਦੀਆਂ ਮੌਜਾਂ ਦੇ ਸਵਾਦ ਮਾਣੀ ਫਿਰਦੇ ਸਨ। ਇਹਨਾਂ ਨੂੰ ਦੀਨ ਧਰਮ ਭੁੱਲਿਆ ਹੋਇਆ ਸੀ। ਇਸ ਲਈ ਇਹ ਖਸਮੈ ਨਦਰੀ ਕੀੜਾ ਆਵੇ, ਖਸਮ ਨੂੰ ਕੀੜੇ ਸਮਾਨ ਹੀ ਦਿਸਦੇ ਨੇ, ਜਿਹੜੇ ਕਿ ਉਸਨੇ ਮੁਗਲਾਂ ਦੀ ਰਾਹੀਂ ਮਸਲ ਦਿੱਤੇ। ਆਵੈ ਜੇਤੇ ਚੁਗੈ ਦਾਣੇ, ਉਹ ਜਿੰਨੇ ਦਾਣੇ ਚੁਗਦਾ, ਜਿੰਨੇ ਦੁਨੀਆ ਦੇ ਸਵਾਦ ਮਾਰਦਾ ਫਿਰਦਾ ਨਾ ਨਾਮ ਨੂੰ ਭੁੱਲ ਕੇ, ਉਹ ਪ੍ਰਭੂ ਦੀ ਨਜ਼ਰਾਂ ਵਿੱਚ ਕੀੜੇ ਸਮਾਨ। ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਫਿਰ ਉਹ ਦੋਸ਼ੀ ਬਣਾ ਕੇ, ਦੋਸ਼ ਧਰ ਕੇ ਫਿਰ ਸਜ਼ਾ ਵੀ ਦਿੰਦਾ ਉਹ। ਮਰ ਮਰ ਜੀਵੈ ਤਾਂ ਕਿਛੁ ਪਾਏ, ਨਾਨਕ ਨਾਮ ਵਖਾਣੇ। ਇੱਥੇ ਬੰਦਾ ਦੁਨੀਆ ਵਿੱਚ ਆ ਕੇ ਅਗਰ ਮੋਹ ਮਾਇਆ ਵੱਲੋਂ ਮਰ ਮਰ ਕੇ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਜੇ ਸ਼ਬਦ ਦੇ ਨਾਲ ਆਦਮੀ ਆਪਣੇ ਆਪ ਨੂੰ ਵਿਕਾਰਾਂ ਦੇ ਪਾਸੋਂ ਮਾਰ ਲਵੇ, ਇਹ ਜਿਹੜੀ ਸ਼ਰਮ ਧਰਮ ਭੁੱਲ ਜਾਂਦੀ ਹੈ, ਸ਼ਰਮ ਧਰਮ ਬੰਦਾ ਨਾ ਭੁਲਾਵੇ, ਸ਼ਰਮੋ ਹਯਾ ਵਿੱਚ ਰਵੇ ਔਰ ਮਨੁੱਖਾ ਜੀਵਨ ਰੂਪੀ ਰਤਨ ਨੂੰ ਖੁਆਰ ਨਾ ਕਰੇ ਮੋਹ ਮਾਇਆ ਦੇ ਵਿੱਚ, ਇਸ ਪਾਸੋਂ ਆਪਣੇ ਆਪ ਨੂੰ ਮਾਰ ਲਵੇ ਤੇ ਫਿਰ ਉਹ ਜੀ ਉੱਠਦਾ ਹੈ। ਫਿਰ ਇਹ ਇਹੋ ਜਿਹਾ ਮਰਨ ਨਹੀਂ ਹੁੰਦਾ ਜਿਹੋ ਜਿਹਾ ਇਹਨਾਂ ਨੂੰ ਰਤਨ ਵਿਗਾੜ ਵਿਗੋਏ ਕੁੱਤੀ ਮੋਇਆਂ ਸਾਰ ਨਾ ਕਾਈ। ਫਿਰ ਇਹ ਦੁਰਗਤ ਨਹੀਂ ਹੁੰਦੀ। ਅਗਰ ਸ਼ਬਦ ਮਰੋ ਫਿਰ ਜੀਵੋ ਸਦ ਹੀ, ਇਹ ਕੰਮ ਇਹਨਾਂ ਲੋਕਾਂ 'ਚ ਨਹੀਂ ਸੀ। ਇਸ ਵਾਸਤੇ ਇਸ ਸ਼ਬਦ ਦੇ ਰਾਹੀਂ ਗੁਰੂ ਜੀ ਸਮਝਾ ਰਹੇ ਨੇ ਕਿ ਜੇ ਬੰਦਾ ਮਰ ਮਰ ਕੇ ਜੀਵੇ ਮੋਹ ਮਾਇਆ ਦੀ ਵੱਲੋਂ ਔਰ ਭੈ ਭਾਵਨਾ ਵਿੱਚ ਰਹਿ ਕੇ ਜੀਵੇ, ਇਹ ਹੈ ਮਰ ਮਰ ਜੀਉਣਾ। ਮਰ ਮਰ ਜੀਉਣ ਤੋਂ ਭਾਵ ਇਹ ਨਹੀਂ ਹੈ ਕਿ ਚੰਗਾ ਖਾਓ ਨਾ, ਚੰਗਾ ਲਾਓ ਨਾ, ਜ਼ਿੰਦਗੀ ਸੁਖੀ ਨਾ ਬਿਤਾਓ, ਨਹੀਂ, ਐਸਾ ਨਹੀਂ ਹੈ। ਯਾਨੀ ਦੁਨਿਆਵੀ ਮੌਜਾਂ ਵਿੱਚ ਗਰਕ ਹੋ ਕੇ, ਗਲਤਾਨ ਹੋ ਕੇ, ਨਾਮ ਬਾਣੀ ਭੁੱਲ ਕੇ, ਰੱਬ ਦੀ ਭੈ ਭਾਵਨੀ ਭੁੱਲ ਕੇ, ਜ਼ੁਲਮ ਸਿਤਮ ਨਾਲ ਆਪਣੇ ਸੁੱਖ ਆਨੰਦ ਦੇ ਸਵਾਦਾਂ ਵਿੱਚ ਪੈ ਜਾਓ, ਤੇ ਫਿਰ ਜਿਹੜਾ ਇਹੋ ਜਿਹੇ ਮਨ ਭਾਣੇ ਸਾਦ ਕਰਦਾ ਹੈ, ਔਰ ਖਸਮੇ ਨਦਰੀ ਕੀੜਾ ਆਵੇ, ਫਿਰ ਉਹਨੂੰ ਸੁੱਖ ਨਹੀਂ ਹੋ ਸਕਦਾ, ਫਿਰ ਉਹ ਮਸਲਿਆ ਜਾਂਦਾ ਇਸੇ ਤਰ੍ਹਾਂ ਹੀ। ਇਸ ਲਈ ਸਹੀ ਜੀਵਨ ਇਹ ਹੈ ਕਿ ਮਰ ਮਰ ਜੀਵੈ ਤਾਂ ਕਿਛ ਪਾਏ, ਨਾਨਕ ਨਾਮ ਵਖਾਣੈ। ਦੁਨੀਆਦਾਰੀ ਵਾਲੇ ਪਾਸੋਂ, ਹਉਮੈ ਵਾਲੇ ਪਾਸੋਂ, ਮੋਹ ਮਾਇਆ ਵਾਲੇ ਪਾਸੋਂ ਮਰ ਮਰ ਕੇ ਜੀਵੇ, ਫਿਰ ਹੀ ਜਾ ਕੇ ਉਹ ਜੀਵਨ ਵਿੱਚ ਸੁਖੀ ਹੋ ਸਕਦਾ ਹੈ, ਜੀਵਨ ਉਸਦਾ ਸਫਲ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।